ਜਿਨ੍ਹਾਂ ਉੱਤੇ ਰੀਝਿਆ ਹੈ ਨਿਰੰਕਾਰ, ਪ੍ਰੀਤੀ ਰੱਬ ਨਾਲ ਪਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਜਿਨ੍ਹਾਂ ਰਸ ਕਰ ਤੱਕ ਨਾਮ ਜਪਿਆ, ਕਾਮ ਕ੍ਰੋਧ ਲੋਭ ਮੋਹ ਤਾਈਂ ਨੱਪਿਆ। ਸਾਧੂ ਤ੍ਰਿਸ਼ਨਾ ਦੀ ਅੱਗ 'ਚ ਨਾ ਤਪਿਆ, ਨਾ ਹੀ ਜੱਗ ਦੇ ਵਿਵਾਦਾਂ ਵਿੱਚ ਖੱਪਿਆ। ਜਿਹਦੇ ਬੋਲ ਕੋ ਦੂਰ ਹੰਕਾਰ, ਨਿਰਮਲ ਤਾਈਂ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਕਦੇ ਮਾਹੀ ਨੂੰ ਨਾ ਮਨੋਂ ਸੀ ਵਿਸਾਰਿਆ, ਉਹਦੀ ਉਮਤ ਨੂੰ ਸਦਾ ਸਤਿਕਾਰਿਆ। ਸੰਗੀ ਸਾਥੀਆਂ ਨੂੰ ਜਿਨ੍ਹਾਂ ਨੇ ਸ਼ਿੰਗਾਰਿਆ, ਸ਼ੁਭ ਗੁਣਾ ਸੰਗ ਜੀਵਨ ਸਵਾਰਿਆ। ਕੀਤਾ ਡੋਬਦਿਆਂ ਨੂੰ ਭਵਜਲ ਤੋਂ ਪਾਰ, ਕੁੱਲ ਸ੍ਰਿਸ਼ਟੀ ਤਰਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਸਦਾ ਪੰਥ ਦੀਆਂ ਹਿੱਤਾਂ ਦੇ ਲਈ ਡਟ ਕੇ, ਆਉਣਾ ਸਫਲਾ ਬਣਾਇਆ ਸੋਭਾ ਖੱਟ ਕੇ। ਮਾਇਆ ਦਾਗਣੀ ਦਾ ਜਾਲ ਮਨੋਂ ਕੱਢ ਕੇ, ਪਾਈਆਂ ਪ੍ਰੇਮ ਦੀਆਂ ਡੋਰੀਆਂ ਸੀ ਵੱਟ ਕੇ। ਕੀਤਾ ਵਸ ਵਿੱਚ ਜਿੰਨਾ ਕਰਤਾਰ, ਪੀਡੀ ਗੰਢ ਪਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਕੀਤਾ ਜਿੰਨਾ ਗੁਰ ਸਿੱਖੀ ਪ੍ਰਚਾਰ ਹੈ, ਪੀਤੇ ਬੇਨਤੀ ਅੰਮ੍ਰਿਤ ਸੰਚਾਰ ਹੈ। ਕਈ ਚਲਾਏ ਗੁਰਮਤਿ ਵਡਿਆਲੇ ਜੀ, ਜਿੱਥੇ ਵਿਦਿਆ ਨੀ ਲੈਂਦੇ ਭਾਗਾਂ ਵਾਲੇ ਜੀ। ਰਹੇ ਰਾਗੀ ਸਿੰਘ ਕੀਰਤਨ ਉਚਾਰ, ਤਾਂ ਦੀ ਸਾਧ ਸੰਗ ਲਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਰਹੇ ਸਾਗ ਚ ਤਪਾਇਆ ਜਰਾ ਛੋਰਨਾ, ਨਾਮ ਬਾਣੀ ਵਾਲਾ ਲੱਥਾ ਕਦੇ ਲੋਰਨਾ। ਵਿਆਹ ਜਿੰਨਾ ਉੱਤੇ ਔਲੀ ਦਾ ਵੀ ਜ਼ੋਰ ਨਾ, ਉਹ ਸੀ ਬਾਬਾ ਪਾਵਾ ਸਿੰਘ ਕੋਈ ਹੋਰ ਨਾ। ਜਿਹੜੇ ਸੰਤ ਰੂਪ ਰੱਬੀ ਰਵਤਾਰ, ਸੇਵਾ ਉਹਨਾਂ ਦੀ ਕਰਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਜਿੰਨੇ ਜਾਪਦੇ ਨਾ ਭਾਰੀ ਉਪਕਾਰ ਜੀ, ਸੋਚ ਬੁੱਧੀ ਨਾਲ ਦਿੱਤਾ ਹੈ ਉਚਾਰ ਜੀ। ਤਾਂ ਵੀ ਬੈਠਾ ਗੁਰਚੰਟ ਸਿੰਘ ਸਾਜਤਾ, ਦੇ ਕੇ ਕਵਿਤਾ ਦੀ ਲਾਤ ਹੈ ਲਵਾਜਤਾ। ਉਹਦੀ ਛੰਦਾਂ ਵਿੱਚ ਹੀ ਉਪਜੇ ਬਹਾਰ, ਕਵਿਤਾ ਬਣਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਅੱਜ ਸੰਗਤਾਂ ਚੋਂ ਦਿਸੇ ਜੋ ਪਿਆਰ, ਕੀਤੀ ਸਾਧੂ ਦੀ ਕਮਾਈ ਬੋਲਦੀ। ਕੀਤੀ ਸਾਧੂ ਦੀ ਕਮਾਈ ਬੋਲਦੀ, ਕੀਤੀ ਸਾਧੂ ਦੀ ਕਮਾਈ ਬੋਲਦੀ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।